ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਦੇਖ ਰਹੇ ਹੋ ਐਚਕੇਟੀਐਨ ਚੈਨਲ ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਇਸ ਟਾਈਮ ਆਪਣੇ ਨਾਲ ਬਚਨ ਸਿੰਘ ਬੋਪਾ ਰਾਏ ਜੁੜ ਚੁੱਕੇ ਆ, ਜਿਹੜਾ ਵਾਰਡ ਵਿੱਚ ਉਹ ਇੱਥੇ ਇਲੈਕਸ਼ਨ ਤੋਂ ਖੜਨਗੇ। ਉਹਨਾਂ ਨੂੰ ਪੁੱਛਦੇ ਵਾਰਡ ਨੰਬਰ ਹੈ ਕੀ ਆ। ਤਾਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇਹ ਵਾਰਡ ਨੰਬਰ ਕਿਹੜਾ ਹੈ ਜੀ ਆਪਣਾ?
ਇਹ ਵਾਰਡ ਨੰਬਰ ਅਠੱਤੀ ਹੈ।
ਤੇ ਤੁਸੀਂ ਹੁਣ ਵਾਰਡ ਦੇ ਵਿੱਚ ਤੁਸੀਂ ਇਲੈਕਸ਼ਨ ਕੀ ਸੋਚ ਕੇ ਆਏ, ਇਲੈਕਸ਼ਨ ਦੇ ਵਿੱਚ ਲੜਨ ਲਈ ਤੁਹਾਨੂੰ ਕੀ ਜ਼ਰੂਰਤ ਪੈ ਗਈ ਆਉਣ ਲਈ ਇਲੈਕ- ਵੋਟਾਂ ਵਿੱਚ ਖੜਨ ਦੀ?
ਐਕਚੁਅਲੀ ਮੈਨੂੰ ਤਾਂ ਕੋਈ ਜ਼ਰੂਰਤ ਨਹੀਂ ਹੈ, ਮੈਂ ਤਾਂ ਇੱਕ ਸਮਾਜ ਸੇਵੀ ਬੰਦਾ ਹਾਂ ਤੇ ਮੈਂ ਸ਼ੁਰੂ ਤੋਂ ਇੱਥੇ ਤੀਹ ਸਾਲ ਦੇ ਕਰੀਬ ਹੋ ਗਿਆ ਆਏ ਨੂੰ। ਮੈਂ ਤਾਂ ਸਮਾਜ ਦੀ ਸੇਵਾ ਕਰ ਰਿਹਾ, ਜਿਵੇਂ ਗੁਰਦੁਆਰੇ ਵਿੱਚ ਵੀ ਕਿਸੇ ਤੇ ਕੋਈ ਮੈਂਬਰ ਨਹੀਂ ਬਣਦਾ ਮੈਂ। ਇੱਥੇ ਐਸੋਸੀਏਸ਼ਨ ਬਣੀ ਹੈ, ਮੈਂ ਸ਼ੁਰੂ ਤੋਂ ਇਸ ਦਾ ਕੈਸ਼ੀਅਰ ਵੀ ਰਿਹਾ, ਹੁਣ ਮੈਂ ਪ੍ਰਧਾਨ ਇਸ ਇਸ ਟਾਈਮ ਪੀਪਲ ਵੈਲਫੇਅਰ ਐਸੋਸੀਏਸ਼ਨ ਦਾ। ਤੇ ਮੇਰੇ ਮਨ ਦੇ ਵਿੱਚ ਇੱਕ ਭਾਵਨਾ ਸੇਵਾ ਦੀ ਭਾਵਨਾ ਹੈ। ਰਿਟਾਇਰਮੈਂਟ ਤੋਂ ਬਾਅਦ ਵੀ ਲੋਕਾਂ ਦਾ ਜੋ ਵੀ ਕੁਛ ਅਸੀਂ ਕਰ ਸਕੀਏ ਉਹ ਕਰਨਾ ਚਾਹੁੰਦਾ ਮੈਂ। ਤੇ ਮੈਂ ਲੱਗਿਆ ਰਿਹਾ, ਲੱਗਿਆ ਰਿਹਾ ਸੇਵਾ ਕਰਦਾ। ਮੈਂ ਹੁਣ ਪਿੱਛੇ ਜੇ ਮੈਨੂੰ ਜਦੋਂ ਇਹਨਾਂ ਪ੍ਰੈਜ਼ੀਡੈਂਟ ਬਣਾਇਆ ਵੈਲਫੇਅਰ ਐਸੋਸੀਏਸ਼ਨ ਦਾ, ਉਸ ਟਾਈਮ ਮੈਂ ਮੇਰੇ ਮਨ 'ਚ ਇਹ ਸੀਗਾ ਵੀ ਸਿਕਿਉਰਿਟੀ ਦਿੱਤੀ ਜਾਵੇ ਪ੍ਰੈਜ਼ੀਡੈਂਟ ਨੂੰ। ਸਿਕਿਉਰਿਟੀ ਪੁਆਇੰਟ ਮੈਂ ਉਠਾਇਆ ਤੇ ਮੈਂ ਸਿਕਿਉਰਿਟੀ ਪ੍ਰੋਵਾਈਡ ਆਪਣੀ ਐਸੋਸੀਏਸ਼ਨ ਦਾ ਮਿਲ ਕੇ, ਰੈਜ਼ੀਡੈਂਟ ਮਿਲ ਕੇ ਅਸੀਂ ਇਸ ਟਾਈਮ ਸਿਕਿਉਰਿਟੀ ਦੇ ਰਹੇ ਹਾਂ ਡੇ ਐਂਡ ਨਾਈਟ ਆਪਣੇ ਪੰਜ ਸੌ ਘਰਾਂ ਦੇ ਵਿੱਚ। ਤੇ ਦੂਜਾ ਸੀਗਾ ਕਿ ਪਾਰਕਾਂ ਬੜੀਆਂ ਗੰਦੀਆਂ ਨੇ, ਅਸੀਂ ਆਪਣੇ ਗੌਰਮੈਂਟ ਵੱਲੋਂ ਕੋਈ ਸਫਾਈ ਨਹੀਂ ਹੁੰਦੀ ਸੀ, ਉਹ ਵੀ ਮੈਂ ਆਪਣੀ ਰੈਜ਼ੀਡੈਂਟ ਦੇ ਨਾਲ ਮਿਲ ਕੇ, ਐਸੋਸੀਏਸ਼ਨ ਦੇ ਕਮੇਟੀ ਮੈਂਬਰਾਂ ਨਾਲ ਮਿਲ ਕੇ ਮੈਂ ਉਹ ਵੀ ਮੁੱਦਾ ਉਠਾਇਆ ਤੇ ਅਸੀਂ ਹੁਣ ਪਾਰਕਾਂ ਟੇਕ ਓਵਰ ਕਰੀਆਂ ਤੇ ਪ੍ਰੋਪਰ ਸਫਾਈ ਚੱਲਦੀ ਹੈ ਤੇ ਸਾਰੇ ਖੁਸ਼ ਹੈ। ਦੋ ਪੁਆਇੰਟ ਜਿਹੜੇ ਮੇਨ ਸੀਗੇ, ਸਫਾਈ ਤੇ ਸਿਕਿਉਰਿਟੀ, ਇਹ ਆਪਣੀ ਮੁੱਦਾ ਸੀਗਾ। ਤੇ ਓਵਰਆਲ ਮੇਰਾ ਕਦੇ ਵੀ ਕੁਛ ਹੁੰਦਾ ਹੈ, ਪੂਰੇ Mohali ਦੇ ਵਿੱਚ ਵੀ ਹੁੰਦਾ ਹੈ, ਮੇਰੇ ਮਨ ਦੇ ਵਿੱਚ ਕਿ ਕਿਤੇ ਗਲਤ ਕੰਮ ਹੋ ਰਿਹਾ ਤੇ ਉਹਦੇ ਲਈ ਮੈਂ ਅੱਗੇ ਅਥਾਰਟੀ ਨਾਲ ਕੰਟੈਕਟ ਕਰਦਾ ਤੇ ਮੁੱਦੇ ਉਠਾਉਂਦਾ ਤੇ ਕੰਮ ਕਰਾਉਂਦੇ ਅਸੀਂ, ਅੜ ਕੇ ਕੰਮ ਕਰਾਉਂਦੇ ਹਾਂ ਗੌਰਮੈਂਟ ਤੋਂ, ਜਿਹੜਾ ਮਰਜ਼ੀ ਕੰਮ ਹੋਵੇ।
ਤੇ ਆਪਾਂ ਗੱਲ ਕਰੀਏ, ਤੁਸੀਂ ਕਹਿਣ ਵਾਲੇ ਵੋਟਾਂ ਤੋਂ ਪਹਿਲਾਂ ਖੜਨ ਤੋਂ ਪਹਿਲਾਂ ਤੁਸੀਂ ਇੰਨੇ ਕੰਮ ਕਰਤੇ ਆ, ਤਾਂ ਤੁਹਾਨੂੰ ਤਾਂ ਚਾਹੁਣ ਵਾਲਿਆਂ ਤੇ ਆਟੋਮੈਟਿਕ ਵੋਟਾਂ ਡਿੱਗਣੀਆਂ ਚਾਹੀਦੀਆਂ ਤੁਹਾਡੇ ਕੰਮਾਂ ਦੇ ਵਿੱਚ ਵੀ। ਅਜੇ ਵੋਟ ਕੰਮ ਲੋਕੀ ਕਹਿੰਦੇ ਸਰਕਾਰ ਬਣਾ ਆਪਣੇ ਇਲੈਕਸ਼ਨ ਜਿੱਤਣ ਤੋਂ ਬਾਅਦ ਆ ਕੰਮ ਕਰਦੇ, ਤੁਸੀਂ ਪਹਿਲਾਂ ਕੰਮ ਕਰਕੇ ਦਿਖਾ ਦਿੱਤਾ ਸਾਰਿਆਂ ਨੂੰ।
ਨਹੀਂ, ਮੇਰੇ ਤਾਂ ਮਨ ਦੀ ਕੋਈ ਭਾਵਨਾ ਇਹੀ ਹੈ, ਮੈਂ ਸਮਾਜ ਸੇਵੀ ਦੀ ਹੈ ਕਿ ਲੋਕ ਹੁਣ ਮੈਨੂੰ ਚਾਹੁੰਦੇ ਆ ਕਿ ਤੁਸੀਂ ਜਦੋਂ ਇੰਨੇ ਕੰਮ ਕਰਦੇ ਹੋ ਤਾਂ why not ਤੁਸੀਂ ਇਲੈਕਸ਼ਨ ਕਿਉਂ ਨਹੀਂ ਲੜਦੇ? ਫਿਰ ਵੀ ਮੇਰਾ ਉਹ ਸੀਗਾ ਸਮਾਜ ਸੇਵੀ ਭਾਵਨਾ ਨਾਲ ਮੈਂ ਤੁਰ ਕੇ ਚੱਲਿਆ। ਪਰ ਹੁਣ ਜਦੋਂ ਲੋਕੀ ਚਾਹੁੰਦੇ ਆ ਤੇ ਫਿਰ ਮੈਂ ਉਸ 'ਤੇ ਕਹਿੰਦੇ ਵੀ ਤੁਸੀਂ ਐਮ ਸੀ, ਤੇ ਮੇਰਾ ਵੀ ਫਿਰ ਮਨ ਬਣ ਗਿਆ ਵੀ ਚਲੋ ਤੁਸੀਂ ਅਗਰ, ਕਿਉਂ ਕਈ ਵਾਰੀ ਨਾ ਕੰਮ ਜਿਹੜੇ ਹੁੰਦੇ ਆ ਗੌਰਮੈਂਟ ਤੋਂ ਅਸੀਂ ਸਾਨੂੰ ਜ਼ੋਰ ਦੇ ਕੇ ਕਰਾਉਣੇ ਪੈਂਦੇ ਆ ਤੇ ਉਹ ਕਹਿੰਦੇ ਤੁਸੀਂ ਐਮ ਸੀ ਬਣ ਕੇ ਤਾਂ ਫਿਰ ਸਿੱਧਾ ਤੁਹਾਡੇ ਕਰਵਾ ਸਕਦੇ ਆ। ਇਸ ਕਰਕੇ ਮੈਂ ਕਿਹਾ ਚਲੋ ਫਿਰ ਇਹ ਵੀ ਦੇਖ ਲੈਂਦੇ ਹਾਂ।
ਤੇ ਤੇ ਆਪਾਂ ਗੱਲ ਕਰੀਏ ਕਿ ਜਿਹੜੇ ਆਪਾਂ ਕੰਮ ਹੁਣ ਕਿਹੜੇ ਕੰਮ ਜਿਹੜੇ ਜ਼ਰੂਰੀ ਕਰਨ ਵਾਲੇ ਹੁਣ ਰਹਿੰਦੇ ਆ, ਜਿਹੜੇ ਆਪ ਤੁਸੀਂ ਇਲੈਕਸ਼ਨ ਤੋਂ ਬਾਅਦ ਆ ਕੰਮ ਪੂਰੇ ਕਰਨੇ ਆ, ਕਿਹੜਾ ਰਹਿੰਦਾ? ਤੁਹਾਨੂੰ ਪਤਾ ਹੋਊਗਾ ਕਿ ਇਸ ਜਗ੍ਹਾ ਤੇ ਜ਼ਰੂਰਤ ਹੈ ਇਸ ਚੀਜ਼ ਦੀ, ਤੁਹਾਨੂੰ ਸਾਰਾ ਪਤਾ ਹੋਣਾ। ਤੁਸੀਂ ਹੁਣ ਇਹ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕੀਤਾ ਜਾਊਗਾ ਜਿਹੜਾ ਹੁਣ ਰੁਕਿਆ ਪਿਆ ਕੰਮ?
ਦੇਖੋ ਜੀ, ਸਭ ਤੋਂ ਬੜਾ ਕੰਮ ਜੋ ਹੈ Mohali ਦੇ ਵਿੱਚ, ਸਾਡੇ ਸੈਕਟਰ ਦੇ ਵਿੱਚ ਸਫਾਈ ਦਾ ਕੰਮ ਹੈ, ਜਿਹੜਾ ਕਿ ਨਹੀਂ ਹੋ ਰਿਹਾ ਇਸ ਟਾਈਮ, ਪ੍ਰੋਪਰ ਨਹੀਂ ਹੋ ਰਿਹਾ। ਅਤੇ ਜਿਹੜਾ ਮੈਨੂੰ ਵਾਰਡ ਨੰਬਰ 38 ਦਿੱਤਾ ਹੈ, ਪੂਰਾ ਇਕਹੱਤਰ ਸੈਕਟਰ ਅਤੇ ਛਿਹੱਤਰ ਸੈਕਟਰ ਪੂਰਾ ਦਿੱਤਾ ਹੈ। ਅਤੇ ਉਹਦੇ ਵਿੱਚ ਮੈਂ ਛਿਹੱਤਰ ਸੈਕਟਰ ਵੀ ਗਿਆ ਸੀਗਾ ਸੁਸਾਇਟੀਆਂ ਦੇ ਵਿੱਚ, ਉਹ ਵੀ ਕਹਿੰਦੇ ਵੀ ਸਾਡੇ ਸਫਾਈ ਵਗੈਰਾ ਚੰਗੀ ਤਰ੍ਹਾਂ ਨਹੀਂ ਹੁੰਦੀ। ਮਨ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਮੇਰਾ ਸਟੈਪ ਹੈ, ਉਹ ਸਫਾਈ ਦੇ ਬਾਰੇ ਹੈ, ਅਤੇ ਉਹ ਮੈਂ ਮੁੱਦਾ ਚੱਕਾਂਗਾ ਅਤੇ ਮੈਂ ਕਰਵਾਵਾਂਗਾ, ਅਤੇ ਅਥਾਰਟੀ ਤੋਂ ਮੈਂ ਇਸ ਨੂੰ ਬਹੁਤ ਮਤਲਬ ਪੁਰਜ਼ੋਰ ਨਾਲ ਮੈਂ ਕਰਾਉਣੀ ਚਾਹੁੰਦਾ। ਆਪਣੇ ਵਾਰਡ ਦਾ, ਇਕੱਲੇ ਵਾਰਡ ਦਾ ਨਹੀਂ, ਪੂਰੇ Mohali ਦਾ ਮੈਂ ਇਹਦੇ ਲਈ ਲੈ ਕੇ ਚੱਲਾਂਗਾ, ਅਤੇ ਇਹ ਮੇਰਾ ਮੇਨ ਮੁੱਦਾ ਹੈ। ਬਾਕੀ ਹੈਲਥ ਦਾ ਹੈ, ਜਿਵੇਂ ਅਸੀਂ ਚਾਹੁੰਦੇ ਹਾਂ ਵੀ ਆਮ ਆਦਮੀ ਕਲੀਨਿਕ ਜਿਵੇਂ ਖੋਲ੍ਹੇ ਆ ਪੰਜਾਬ ਦੇ ਵਿੱਚ, ਸਾਡੇ ਸੈਕਟਰ ਵਿੱਚ ਵੀ ਕੋਈ ਇੱਦਾਂ ਦਾ ਹੈਲਥ ਦਾ ਕੁਛ ਕਰਿਆ ਜਾਵੇ।
ਇਹ ਤਾਂ ਤੁਹਾਨੂੰ ਆਪਣੇ ਆਪ ਨੂੰ ਸਰਕਾਰ ਤੋਂ ਲੜ ਕੇ ਲਿਆਉਣਾ ਪੈਣਾ ਤੁਹਾਡੇ ਵਾਸਤੇ ਮੁਹੱਲਾ ਕਲੀਨਿਕ ਵੀ ਆਪਣੇ ਸੈਕਟਰ ਦੇ ਵਿੱਚ, ਤੇ ਫੇਰ ਹੋਣਾ ਜੀ, ਇੱਦਾਂ ਤਾਂ ਨਹੀਂ ਹੁੰਦਾ ਜੀ।
ਨਹੀਂ, ਅਸੀਂ ਲੜ ਕੇ ਲਿਆਵਾਂਗੇ। ਸਾਡਾ ਦੇਖੋ, ਮੇਰਾ ਤਾਂ ਹੈ ਹੀ, ਮੈਂ ਤਾਂ ਲੜ ਕੇ ਹੀ ਕੰਮ ਲਿਆਉਂਦਾ। ਮੈਂ ਤਾਂ ਪਹਿਲਾਂ ਵੀ ਮੈਂ ਇੱਦਾਂ ਹੀ ਮੈਂ ਗੌਰਮੈਂਟ ਨਾਲ ਟਾਕਰਾ ਕਰਕੇ ਜੋ ਵੀ ਅਸੀਂ ਕੰਮ ਕਰਾਉਂਦੇ ਹਾਂ, ਅਤੇ ਇਹ ਮੇਰਾ ਪਹਿਲਾ ਸਟੈਪ ਹੈ ਕਿ ਹੈਲਥ ਦਾ, ਅਤੇ ਅਸੀਂ ਸੋਚਿਆ ਹੋਇਆ ਵੀ ਅਸੀਂ ਇੱਥੇ ਕੋਈ ਨਾ ਕੋਈ ਜਗ੍ਹਾ ਦੱਸ ਕੇ ਉਹਨਾਂ ਤੋਂ ਕੋਈ ਲੈਬੋਰਟਰੀ ਕੁਛ ਵੀ ਹੈਲਥ ਦਾ ਅਸੀਂ ਕਰਾਂਗੇ।
ਆਪਾਂ ਗੱਲ ਕਰੀਏ ਵਾਰਡ ਦੇ ਵਿੱਚ ਤੁਸੀਂ ਪਹਿਲਾਂ ਦੇ ਕਿੰਨੇ ਕੁ ਕੰਮ ਹੋਏ ਆ, ਪਹਿਲੇ ਕੌਂਸਲਰਾਂ ਨੇ ਕਿੰਨੇ ਕੰਮ ਕਰ ਚੁੱਕੇ ਆ?
ਇੱਥੇ ਜਿਹੜੀ ਪਿਛਲੀ ਇਲੈਕਸ਼ਨ ਹੋਈ ਹੈ ਦੋ ਹਜ਼ਾਰ ਇੱਕੀ ਦੇ ਵਿੱਚ ਨਾ, ਸਾਡੇ ਢਾਈ ਸੌ ਤਿੰਨ ਸੌ ਘਰ ਜਾ ਕੇ ਸੁਹਾਣੇ ਨਾਲ ਜੋੜਤਾ। ਉਸ ਟਾਈਮ ਕਾਂਗਰਸ ਗੌਰਮੈਂਟ ਸੀ, ਜਿਨ੍ਹਾਂ ਨੇ ਸਾਡੇ ਮਤਲਬ ਭਲੇ ਬਾਰੇ ਨਹੀਂ ਸੋਚਿਆ, ਸਾਡੇ ਨੁਕਸਾਨ ਹੀ ਹੋਇਆ। ਇਸ ਪੰਜ ਸਾਲ ਦੇ ਵਿੱਚ ਸੁੱਚਾ ਸਿੰਘ ਕਲੌੜ ਕਾਂਗਰਸ ਦਾ ਇੱਥੋਂ ਜਿੱਤ ਕੇ ਗਿਆ, ਉਹਨੇ ਪੰਜ ਸਾਲ ਦੇ ਵਿੱਚ ਸਾਨੂੰ ਇੱਕ ਵਾਰੀ ਵੀ ਮੂੰਹ ਨਹੀਂ ਦਿਖਾਇਆ ਰੈਜ਼ੀਡੈਂਟ ਨੂੰ, ਇੱਕ ਵਾਰੀ ਵੀ। ਅਸੀਂ ਗਰੰਟੀ ਦਿੰਦੇ ਹਾਂ, ਕੋਈ ਕਹਿ ਦੇਵੇ ਵੀ ਇੱਕ ਵਾਰੀ ਆਇਆ ਹੋਵੇ, ਉਹ ਕਿਸੇ ਕੰਮ ਲਈ ਪੁੱਛਿਆ ਹੋਵੇ। ਇਸ ਕਰਕੇ ਸਾਡੇ ਜਿਹੜਾ ਸੈਕਟਰ ਇਕਹੱਤਰ ਨੂੰ ਬਹੁਤ ਘਾਟਾ ਪਿਆ, ਖਾਸ ਕਰਕੇ ਜਿਹੜੇ ਢਾਈ ਤਿੰਨ ਸੌ ਘਰ ਹੈ ਸੁਹਾਣੇ ਨਾਲ ਜੋੜ ਕੇ, ਇਹਨਾਂ ਦਾ ਸਾਨੂੰ ਬਹੁਤ ਲੋਸ ਹੋਇਆ। ਅਸੀਂ ਪੰਜ ਸਾਲ ਬਹੁਤ ਭੁਗਤਿਆ ਇਹਦੇ ਵਿੱਚ। ਹੁਣ ਅਸੀਂ ਚਾਹੁੰਦੇ ਹਾਂ ਵੀ ਹੁਣ ਸਾਡਾ ਕੁਦਰਤੀ ਪ੍ਰੈਜ਼ੈਂਟ ਗੌਰਮੈਂਟ ਨੇ ਸਾਡਾ ਵਾਰਡ ਸਹੀ ਕਰਤਾ ਅਤੇ ਇੱਕ ਸੈਕਟਰ ਦਾ ਇੱਕ ਵਾਰਡ ਬਣਾ ਤਾ। ਹੁਣ ਸਾਨੂੰ ਉਮੀਦ ਹੈ ਕਿ ਜੋ ਵੀ ਇੱਥੇ ਡਿਵੈਲਪਮੈਂਟ ਹੋਏਗੀ, ਬਿਲਕੁਲ ਸਹੀ ਤਰੀਕੇ ਨਾਲ ਹੋਊਗੀ। ਅੱਜ ਮੈਂ ਆਪਣੇ ਵੱਲੋਂ ਵਾਅਦਾ ਕਰਦਾ ਕਿ ਰੈਜ਼ੀਡੈਂਟ ਨੂੰ ਕਿ ਮੈਨੂੰ ਚੌਵੀ ਘੰਟੇ ਐਨੀ ਟਾਈਮ ਕੋਈ ਵੀ, ਹੁਣ ਵੀ ਮੈਂ ਇਸ ਤਰ੍ਹਾਂ ਹੀ ਕਰਦਾ, ਅਤੇ ਐਮ ਸੀ ਇਲੈਕਸ਼ਨ ਤੋਂ ਬਾਅਦ ਵੀ ਮੇਰਾ ਸਭ ਨੂੰ ਸ਼ੋਰਟੀ ਹੈ ਕਿ ਚਾਹੇ ਰਾਤ ਨੂੰ ਅੱਧੀ ਰਾਤ ਬੁਲਾਓ, ਮੈਂ ਇਹਦੇ ਲਈ ਰੈਜ਼ੀਡੈਂਟ ਲਈ ਹਾਜ਼ਰ ਹਾਂ।
ਹਾਂਜੀ, ਆਪਣੇ ਨਾਲ ਚਮਕੌਰ ਸਿੰਘ ਜੁੜ ਚੁੱਕੇ ਆ। ਚਮਕੌਰ ਸਿੰਘ, ਆਪਾਂ ਗੱਲ ਕਰੀਏ ਜਿਹੜਾ ਆਪਣੇ ਨਾਲ ਬਚਨ ਸਿੰਘ ਜਿਹੜੇ ਹੈਗੇ ਆ, ਉਹਨਾਂ ਨੂੰ ਅ, ਕੀ ਸੋਚ ਕੇ ਤੁਸੀਂ ਇਲੈਕਸ਼ਨ 'ਚ ਖੜਾ ਕੀਤਾ ਤੇ ਕਿੱਦਾਂ ਦਾ ਇਨਸਾਨ ਹੈ, ਤੁਸੀਂ ਜਾਣਦੇ ਹੋਣੇ ਕਾਫੀ ਟਾਈਮ ਤੋਂ?
ਅ ਜਿੱਥੋਂ ਤੱਕ ਇਹਨਾਂ ਦਾ ਜਾਣ ਪਹਿਚਾਣ ਦਾ ਹੈਗਾ, ਮੈਂ ਇੱਥੇ ਸਤਾਨਵੇਂ ਤੋਂ ਸੈਕਟਰ ਇਕਹੱਤਰ ਦਾ ਨਿਵਾਸੀ ਹਾਂ ਔਰ ਤਕਰੀਬਨ ਮੇਰਾ ਸਤਾਈ ਅਠਾਈ ਸਾਲ ਤੋਂ ਬਚਨ ਸਿੰਘ ਬੋਪਾ ਰਾਏ ਜੀ ਦੇ ਨਾਲ ਪਰਸਨਲੀ ਬਹੁਤ ਅੱਛੇ ਰਿਲੇਸ਼ਨ ਹੈਗੇ ਆ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਜਿਹੜੀ ਆ ਸਮਾਜ ਦੇ ਪ੍ਰਤੀ ਔਰ ਮਾਨਵਤਾ ਦੇ ਪ੍ਰਤੀ, ਜੋ ਸਮਾਜ ਸੇਵਾ ਦੀ ਇਹਨਾਂ ਦੇ ਅੰਦਰ ਭਾਵਨਾ ਹੈਗੀ ਆ, ਉਹ ਇਹਨਾਂ ਨੂੰ ਬਚਪਨ ਤੋਂ ਹੀ ਮਿਲੀ ਹੋਈ ਹੈ। ਸੋ ਜਿੱਥੇ ਕਿ ਇਹ ਪੜ੍ਹੇ ਲਿਖੇ ਬਹੁਤ ਹੀ ਦੂਰ ਅੰਦੇਸ਼ੀ ਵਾਲੇ ਹੈਗੇ ਆ, ਨਿੱਘੇ ਮਤਲਬ ਕਿ ਅੱਛੇ ਇਨਸਾਨ ਹਨ, ਉੱਥੇ ਹੀ ਇਹਨਾਂ ਦੀ ਬਹੁਪੱਖੀ ਸ਼ਖਸੀਅਤ ਜਿਹੜੀ ਹੈਗੀ ਆ, ਉਹ ਇਹਨਾਂ ਦੇ ਸਮਾਜ ਪ੍ਰਤੀ ਆਪਣੇ ਆਪ ਦੀ ਸਮਰਪਣ ਭਾਵਨਾ ਜੋ ਹੈਗੀ ਆ, ਉਹਨਾਂ ਦੇ ਵਿੱਚੋਂ ਝਲਕਦੀ ਆ। ਕੋਈ ਮੁੱਦਾ ਲੈ ਲਓ ਤੁਸੀਂ ਸਮਾਜ ਦੇ ਵਿੱਚ, ਚਾਹੇ ਉਹ ਪਾਰਕਾਂ ਦੀ ਰੱਖ ਰਖਾਵ ਹੋਵੇ, ਅੱਛੇ ਅੱਛੇ ਉਹਨਾਂ ਦੇ ਵਿੱਚ ਪਲਾਂਟਸ ਲਾਉਣੇ ਹੋਣ ਕੋਈ ਵੀ ਆ, ਜਾਂ ਜਿਹੜਾ ਹੈਗਾ ਹਿਊਮਨ ਬੀਇੰਗ ਦੀ ਹੈਗੀ ਆ ਸਿਕਿਉਰਿਟੀ ਨੂੰ ਦੇਖਦੇ ਹੋਏ ਇਹਨਾਂ ਨੇ ਅੱਛਾ ਬਹੁਤ ਇੰਤਜ਼ਾਮ ਕਰਕੇ ਰੱਖਿਆ, ਕਿਉਂਕਿ ਕਾਫੀ ਲੰਬੇ ਅਰਸੇ ਤੋਂ ਪੀਪਲਜ਼ ਵੈਲਫੇਅਰ ਐਸੋਸੀਏਸ਼ਨ ਸੈਕਟਰ ਇਕਹੱਤਰ ਦੇ ਜਿਹੜੀ ਹੈਗੀ ਆ ਸਾਡੇ ਇੱਥੇ ਚਾਰ ਸੌ ਘਰਾਂ ਦੀ ਐਸੋਸੀਏਸ਼ਨ ਆ, ਉਹਨਾਂ ਦੇ ਪ੍ਰੈਜ਼ੀਡੈਂਟ ਵੀ ਨੇ। ਔਰ ਉਸ ਦੇ ਨਾਲ ਨਾਲ ਇਹ ਬਲਕਿ ਇੱਕ ਪਾਰਟੀ ਹਿੱਤਾਂ ਤੋਂ ਵੀ ਉੱਪਰ ਉੱਠ ਕੇ ਮਤਲਬ ਕਿ ਹਮੇਸ਼ਾ ਤਤਪਰ ਰਹਿੰਦੇ ਨੇ ਸਮਾਜ ਦੀ ਸੇਵਾ ਦੇ ਲਈ। ਕੋਈ ਵੀ ਇਹਦੇ ਘਰ ਆਵੇ, ਮੈਂ ਤਾਂ ਅੱਜ ਤੱਕ ਨਹੀਂ ਕੋਈ ਦੇਖਿਆ ਹੈਗਾ ਵੀ ਕਿਸੇ ਨੂੰ ਇਹਨਾਂ ਨੇ ਜਵਾਬ ਦਿੱਤਾ ਹੋਵੇ। ਤਕਰੀਬਨ ਇਹਨਾਂ ਫੁੱਲੀ ਮਤਲਬ ਕਿ ਇਹਨਾਂ ਨੇ ਆਪਣੀ ਲਾਈਫ ਜਿਹੜੀ ਆ ਉਹ ਪੂਰੀ ਸਮਰਪਿਤ ਕਰ ਰੱਖੀ ਆ ਸਮਾਜ ਦੇ ਲਈ ਇਹਨਾਂ ਨੇ। ਸੋ ਇਸ ਕਰਕੇ ਸਾਡਾ ਜਿਹੜਾ ਸੀਗਾ ਮੁਹੱਲਾ ਨਿਵਾਸੀਆਂ ਦਾ, ਜਿਹੜਾ ਸੈਕਟਰ ਨਿਵਾਸੀ ਸੀ, ਕੋਈ ਚਾਹੁੰਦੇ ਸੀ ਵੀ ਇਸ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਇਹਨਾਂ ਦਾ ਸਮਾਜ ਦਾ ਜਿਹੜਾ ਹੈਗਾ ਸੇਵਾ ਦਾ ਦਾਇਰਾ ਹੋਰ ਵੱਡਾ ਕੀਤਾ ਜਾ ਸਕੇ, ਤਾਂ ਕਿ ਇਹ ਹੋਰ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਵਧੇਰੇ ਚੜ੍ਹ ਕੇ ਹਿੱਸਾ ਪਾ ਸਕਣ। ਜਿਵੇਂ ਕਿ ਸਾਨੂੰ ਕੋਈ ਪਾਣੀ ਦੀ ਸਮੱਸਿਆ ਆਉਂਦੀ ਸੀਗੀ, ਜੋ ਰੇਨੀ ਵਾਟਰ ਹੁੰਦਾ ਸੀਗਾ, ਉਹਦਾ ਕੋਈ ਪ੍ਰੋਪਰ ਪ੍ਰਬੰਧ ਨਹੀਂ, ਤਿੰਨ ਤੇ ਸੱਤ ਫੇਸ ਦੇ ਪੰਪ ਜਿਹੜੇ ਸੀਗੇ ਉਹ ਪਾਣੀ ਇੱਧਰ ਲਿਫਟ ਕਰਦੇ ਸੀਗੇ, ਉਹਦੇ ਨਾਲ ਜਿਹੜਾ ਸਾਡੇ ਘਰ ਸੀਗੇ ਪਾਣੀ ਤਕਰੀਬਨ ਫੁੱਟ ਫੁੱਟ ਡੇਢ ਡੇਢ ਫੁੱਟ ਘਰਾਂ 'ਚ ਪਾਣੀ ਵੜਦਾ ਸੀ। ਉਹਦੇ ਲਈ ਇਹਨਾਂ ਨੇ ਬੜੀ ਲੰਬੇ ਸਮੇਂ ਤੋਂ ਜੱਦੋ ਜਹਿਦ ਕੀਤੀ ਹੈਗੀ ਆ, ਰਿਟਨ ਦੇ ਵਿੱਚ ਸਾਰਾ ਕੁਛ, ਚਾਹੇ ਉਹ ਡੀ ਸੀ ਆਫਿਸ ਹੋਵੇ, ਚਾਹੇ ਐਮ ਐਲ ਏ ਸਾਹਿਬ ਦਾ ਆਫਿਸ ਹੋਵੇ, ਚਾਹੇ ਗਮਾਡਾ ਦਾ ਸੀ ਏ ਹੋਵੇ, ਮਤਲਬ ਕਿ ਜੋ ਵੀ ਕੰਸਰਨਡ ਅਥਾਰਟੀ ਸੀਗੀ ਉਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਨੇ ਮਤਲਬ ਕਿ ਇਹਨਾਂ ਨੇ ਲੋਕਾਂ ਨੂੰ ਨਾਲ ਲਿਜਾ ਕੇ ਜਿਹੜਾ ਸੀਗਾ ਉਹਨਾਂ 'ਤੇ ਪੂਰਾ ਪ੍ਰੈਸ਼ਰ ਪਾ ਕੇ ਅੱਜ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਇਹਨਾਂ ਨੇ ਤਕਰੀਬਨ ਮੇਰਾ ਸੱਤ ਕਰੋੜ ਰੁਪਈਆ ਇਸ ਪ੍ਰੋਜੈਕਟ ਦੇ ਲਈ ਇਹਨਾਂ ਨੇ ਪ੍ਰਵਾਨ ਕਰਵਾ ਲਿਆ ਗੌਰਮੈਂਟ ਨੂੰ ਕਹਿ ਕੇ। ਇਹ ਸਿਰਫ ਬੋਪਾ ਰਾਏ ਜੀ ਦਾ ਜਿਹੜਾ ਹੈਗਾ ਪਹਿਲ ਕਦਮੀ ਇੱਕ ਉਦਮ ਯਤਨਾਂ ਦੇ ਸਦਕਾ ਹੀ ਹੈਗੀ ਆ, ਕਿਉਂਕਿ ਹਮੇਸ਼ਾ ਅਸੀਂ ਤਾਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸੋ ਅਸੀਂ ਇਹੀ ਐਮ ਐਲ ਏ ਸਾਹਿਬ ਨੂੰ ਵੀ ਚਾਹੇ ਕਦੇ ਮਿਲਣ ਗਏ ਹੋਵਾਂਗੇ, ਉੱਥੇ ਵੀ ਅਸੀਂ ਇਹ ਕਿਹਾ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਬੰਦਾ ਹੋਣਾ ਚਾਹੀਦਾ ਸਾਡੇ ਕੋਲ ਜਿਹੜਾ ਇਹਨੂੰ ਅਸੀਂ ਈਜ਼ੀਲੀ ਅਪਰੋਚ ਕਰ ਸਕੀਏ। ਸੋ ਉਹਦੇ ਲਈ ਸਾਨੂੰ, ਕਿਉਂਕਿ ਇੱਥੇ ਤੁਹਾਨੂੰ ਪਤਾ ਹੀ ਹੈ ਵੀ ਕਾਉਂਸਲਰ ਦੇ ਜਿਹੜੇ ਕੰਮ ਹੁੰਦੇ ਨੇ ਉਹ ਇੱਕ ਬਹੁਤ ਛੋਟੀ ਛੋਟੀ ਚੀਜ਼, ਕੋਈ ਸਰਟੀਫਿਕੇਟ ਸਾਈਨ ਕਰਾਉਣਾ, ਕੋਈ ਕਿਸ ਤਰ੍ਹਾਂ ਦਾ ਤਸਦੀਕ ਕਰਾਉਣਾ, ਡੋਮੀਸਾਈਲ ਸਰਟੀਫਿਕੇਟ ਲੈਣਾ ਜਾਂ ਕੋਈ ਵੀ ਆ, ਇਹਨਾਂ ਦੀ ਰਿਕਮੈਂਡੇਸ਼ਨ ਬਹੁਤ ਜ਼ਰੂਰੀ ਹੁੰਦੀ ਆ ਔਰ ਸਾਡੇ ਮਤਲਬ ਕਿ ਅਪਰੋਚ ਦੇ ਵਿੱਚ ਹੋਵੇ, ਸਾਨੂੰ ਮਤਲਬ ਕਿ ਦੂਰ ਨਾ ਜਾਣਾ ਪਵੇ। ਸੋ ਡੇ ਨਾਈਟ ਚੌਵੀ ਆਵਰ ਜੇ ਤਤਪਰ ਰਹਿੰਦੇ ਨੇ, ਕੋਈ ਵੀ ਕਿਸੇ ਟਾਈਮ ਕਾਲ ਕਰੋ, ਇਹਨਾਂ ਦਾ ਕਾਲ ਬੈਕ ਜ਼ਰੂਰ ਆਉਂਦੀ ਆ। ਸੋ ਇਸ ਕਰਕੇ ਸਮਾਜ ਦੇ ਜਿਹੜੇ ਮਹੱਲੇ ਦੀ ਹੈਗੀ ਹੈ, ਅਸੀਂ ਆਪਣਾ ਨੂੰ ਬਹੁਤ ਸੇਫ ਫੀਲ ਕਰਦੇ ਹੈਗੇ ਆ। ਸੋ ਅਸੀਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹੈਗੇ ਆ ਵੀ ਬਿਲ ਇਹ ਜਿਹੜਾ ਮਾਲਕ ਇਹਨਾਂ ਨੂੰ ਤੰਦਰੁਸਤੀ ਦੇਵੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦੇ ਲਈ ਹੋਰ ਅੱਛਾ ਹੋਵੇ, ਉਜਵਲ ਹੋਵੇ, ਔਰ ਇਹੀ ਅਸੀਂ ਕਾਮਨਾ।